ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ maninder saini vlogs ਤੇ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਮੀਜ਼ ਦੀ ਕਟਿੰਗ ਕਰਨੀ, ਜਿਸ ਦੀ ਲੰਬਾਈ ਹੈਗੀ ਆਪਣੇ ਕੋਲ ਉਨਤਾਲੀ ਇੰਚ, ਦੇਖੋ, ਠੀਕ ਹੈ ਜੀ। ਬਾਕੀ ਫੋਲਡਿੰਗ ਦਾ ਮਾਰਜਨ ਆ ਗਿਆ ਤਿੰਨ ਇੰਚ ਤੇ ਘੇਰਾ ਹੈਗਾ ਇੱਕੀ ਇੰਚ, ਆ ਲਓ ਜੀ ਸਾਢੇ ਬਾਰਾਂ ਇੰਚ, ਠੀਕ ਹੈ ਜੀ। ਰੱਖ ਲਿਆ ਸੀ ਦੋ ਇੰਚ ਫਾਲਤੂ, ਸਾਢੇ ਦਸ ਇੰਚ ਤੇ ਆਪਣਾ ਘੇਰਾ, ਦੋ ਇੰਚ ਦਾ ਅਸੀਂ ਮਾਰਜਨ ਰੱਖ ਲਿਆ, ਠੀਕ ਹੈ ਜੀ। ਇਸ ਦਾ ਬੈਕ ਨੈਕ ਹੈਗਾ ਆਪਣੇ ਕੋਲ ਸਾਢੇ ਛੇ ਇੰਚ, ਠੀਕ ਹੈ ਜੀ। ਤਾਂ ਅਸੀਂ ਤੀਰਾ ਲਗਾਵਾਂਗੇ ਸਵਾ ਛੇ ਇੰਚ ਤੇ, ਹਾਂਜੀ, ਤੇ ਨੀਚੇ ਨੂੰ ਅਸੀਂ ਕੱਟ ਪਾਵਾਂਗੇ ਸਾਢੇ ਛੇ ਇੰਚ ਦੀ, ਠੀਕ ਹੈ ਜੀ। ਇੱਕ ਇੱਧਰ ਨੂੰ ਅਸੀਂ ਸਵਾ ਛੇ ਦੀ ਮਿਣਤੀ ਕਰਕੇ ਬਾਕਸ ਬਣਾ ਲੈਣਾ, ਠੀਕ ਹੈ ਜੀ। ਇਹ ਬਾਕਸ ਦੇ ਵਿੱਚ ਅਸੀਂ ਉੱਪਰ ਨੂੰ ਡੇਢ ਇੰਚ ਤੇ ਇਸ ਸਾਈਡ ਨੂੰ ਡੇਢ ਇੰਚ, ਠੀਕ ਹੈ ਜੀ। ਬਸ ਇਹ ਆ ਗਈ ਆਪਣੀ ਫਰੰਟ ਕਾਟ। ਛਾਤੀ ਆਪਣੇ ਕੋਲ ਹੈਗੀ ਸਾਢੇ ਵੀਹ ਇੰਚ, ਜਿਸ ਦਾ ਹਾਫ ਆਪਣੇ ਕੋਲ ਆ ਗਿਆ ਹੈ ਸਵਾ ਦਸ ਇੰਚ। ਹਾਂਜੀ, ਬਸ ਇਹਨੂੰ ਇੱਥੇ ਸਕੇਲ ਰੱਖ ਲਓ, ਚਾਹੇ ਮਾ ਐਸਟੀਮੇਟ ਨਾਲ ਇਹਦਾ ਨਿਸ਼ਾਨ ਲਗਾ, ਠੀਕ ਹੈ ਜੀ। ਹੁਣ ਆਪਣੇ ਕੋਲ ਪਿਛਲਾ ਗਲ ਹੈ ਨਾ, ਉਹ ਮੀਡੀਅਮ ਜਿਹਾ ਹੀ ਹੈ, ਤਾਂ ਅਸੀਂ ਪੌਣ ਇੱਥੋਂ ਪੌਣੇ ਇੱਕ ਇੰਚ ਤੋਂ ਅਸੀਂ ਡੂੰਘੀ ਕਾਟ ਪਾ ਦਾਂਗੇ, ਠੀਕ ਹੈ ਜੀ। ਜੇ ਆਪਣੇ ਕੋਲ ਡੀਪ ਨੈਕ ਹੋਵੇ ਤਾਂ ਬਿਲਕੁਲ ਨਾਲ ਦੀ ਕਾਟ, ਪਹਿਲਾਂ ਮੈਂ ਤੁਹਾਨੂੰ ਇਹ ਵਾਲੀ ਕਾਟ ਪਾ ਕੇ ਦੱਸਦੀ ਇਸ ਗਲੇ ਦੇ ਹਿਸਾਬ ਨਾਲ, ਠੀਕ ਹੈ ਜੀ। ਐਵੇਂ ਪਾਓ। ਜੇ ਆਪਣੇ ਕੋਲ ਪਿੱਛੇ ਵਾਲਾ ਗਲ ਡੀਪ ਹੈ ਜ਼ਿਆਦਾ, ਤਾਂ ਬਿਲਕੁਲ ਅਸੀਂ ਹਲਕੀ ਹਲਕੀ ਇੱਦਾਂ ਕੱਟ ਪਾਉਣੀ, ਠੀਕ ਹੈ ਜੀ। ਹਾਂਜੀ, ਆ ਲਓ ਜੀ, ਇਹ ਡਾਊਨ ਕੱਟ ਪਾ ਦੇਣੀ ਸੀ ਅੱਧੇ ਕੁ ਇੰਚ ਦੀ, ਜਿੰਨਾ ਆਪਣੇ ਕੋਲ ਇੱਥੇ ਨੈਕ ਤਿਆਰ ਹੈ, ਢਾਈ ਇੰਚ। ਓਕੇ ਜੀ। ਪਲੇਟਾਂ ਪਾਵਾਂਗੇ ਜੀ ਅਸੀਂ ਬਾਰਾਂ ਇੰਚ ਤੋਂ, ਸਾਢੇ ਤਿੰਨ ਇੰਚ ਦਾ ਗੈਪ, ਸੱਤ ਇੰਚ ਲੰਬੀ ਪਲੇਟ, ਠੀਕ ਹੈ ਜੀ। ਬਸ ਇਹਦੀਆਂ ਇਹੀ ਪਲੇਟਾਂ ਪਾਉਣੀਆਂ, ਹੋਰ ਕੋਈ ਪਲੇਟ ਨਹੀਂ ਜੀ ਪਾਉਣੀ ਹੈਗੀ। ਜੇ ਦੂਸਰੀਆਂ ਪਲੇਟਾਂ ਪਾਉਣੀਆਂ ਹੋਣ ਤਾਂ ਜਿਹੜੇ ਇਹ ਬਾਕਸ ਜਾਂਦਾ ਇੱਥੋਂ ਅਸੀਂ ਕੱਢਣੀ ਹੈ ਲਾਈਨ, ਠੀਕ ਹੈ ਜੀ, ਦੋ ਇੰਚ ਦਾ ਗੈਪ, ਠੀਕ ਹੈ ਜੀ। ਇੱਥੋਂ ਅਸੀਂ ਪਾਵਾਂਗੇ ਸੱਤ ਇੰਚ ਦਾ, ਬਸ, ਠੀਕ ਹੈ ਜੀ। ਦੋ ਇੰਚ ਦਾ ਇਸ ਸਾਈਡ ਨੂੰ, ਆਹ ਦੇਖੋ ਦੋ ਇੰਚ ਦਾ ਇਸ ਸਾਈਡ ਨੂੰ ਆ ਗਿਆ, ਠੀਕ ਹੈ ਜੀ। ਐਵੇਂ ਪਲੇਟਾਂ ਪੈਂਦੀਆਂ ਹੁੰਦੀਆਂ, ਇਹਨਾਂ ਦੀ ਨਹੀਂ ਜ਼ਰੂਰਤ ਹੈ, ਠੀਕ ਹੈ ਜੀ। ਅੱਗੇ ਅਸੀਂ ਕਮਰ ਦਾ ਨਿਸ਼ਾਨ ਲਗਾਵਾਂਗੇ ਸਾਢੇ ਤੇਰਾਂ ਇੰਚ ਤੋਂ। ਕਮਰ ਇਹਨਾਂ ਦੀ ਹੈਗੀ ਹੈ ਸਾਢੇ ਅਠਾਰਾਂ ਇੰਚ, ਸਵਾ ਨੌ ਇੰਚ। ਠੀਕ ਹੈ ਜੀ। ਇੱਥੋਂ ਅਸੀਂ ਲਗਾਵਾਂਗੇ ਇੱਕੀ ਇੰਚ ਤੋਂ। ਹਾਂਜੀ, ਤੇ ਇੱਥੇ ਆਪਣਾ ਆ ਗਿਆ ਸਾਢੇ ਦਸ ਇੰਚ ਇਹਨਾਂ ਦੀ ਹਿੱਪ। ਠੀਕ ਹੈ ਜੀ, ਬਸ ਜੀ। ਤੇ ਇੱਥੋਂ ਅਸੀਂ ਅੱਧਾ ਕੁ ਇੰਚ ਵਧਾ ਲੈਣਾ ਹੈ, ਕਿਉਂਕਿ ਇੱਥੇ ਪਲੇਟ ਆਉਣੀ ਹੈ ਇਹ ਵਾਲੀ ਸਾਹਮਣੇ ਵਾਲੀ। ਠੀਕ ਹੈ ਜੀ, ਬਸ। ਹਾਂਜੀ, ਠੀਕ ਹੈ ਜੀ। ਹੁਣ ਅਸੀਂ ਕਟਿੰਗ ਕਰ ਦਾਂਗੇ। ਪਿੱਛੇ ਵਾਲੀ ਜਿਹੜੀ ਕਾਟ ਪਾਉਣੀ ਹੈ, ਦੋਨੇ ਇਕੱਠੇ ਪੱਲਿਆਂ ਦੀ ਪਾ ਦੇਣੀ ਹੈ। ਹਾਂਜੀ, ਠੀਕ ਹੈ ਜੀ। ਤੇ ਜਿਹੜੀ ਫਰੰਟ ਵਾਲੀ ਕਾਟ ਪਾਉਣੀ ਹੈ, ਉਹ ਅਸੀਂ ਪੱਲੇ ਦੋ ਉੱਪਰ ਵਾਲੇ ਦੋਨੋਂ ਪੱਲੇ ਚੱਕ ਕੇ ਕਾਟ ਪਾ ਦੇਣੀ। ਠੀਕ ਹੈ ਜੀ। ਇੱਕ ਵਾਰ ਅਸੀਂ ਘੇਰੇ ਦੀ ਮਾਰਕਿੰਗ ਕਰ ਲਾਂਗੇ, ਸਾਢੇ ਦਸ ਇੰਚ, ਸਾਢੇ ਦਸ ਇੰਚ, ਸਟ੍ਰੇਟ ਲਾਈਨ ਡਰਾ ਕਰ ਲਾਂਗੇ ਅਸੀਂ। ਠੀਕ ਹੈ ਜੀ। ਹਾਂਜੀ, ਇਸ ਹਿਸਾਬ ਨਾਲ। ਹਾਂਜੀ, ਬਾਕੀ ਅਸੀਂ ਇੱਥੋਂ ਵੀ ਹਲਕਾ ਹਲਕਾ ਕੱਪੜਾ ਕਟਿੰਗ ਕਰ ਦਾਂਗੇ। ਹਾਂਜੀ, ਹੁਣ ਅਸੀਂ ਤੁਹਾਨੂੰ ਬੈਕ ਗਲ ਦੀ ਕਟਿੰਗ ਦੱਸਾਂਗੇ। ਢਾਈ ਇੰਚ, ਠੀਕ ਹੈ ਜੀ। ਤੇ ਇਹਨਾਂ ਦਾ ਪਿਛਲਾ ਗਲਾ ਮੈਂ ਤੁਹਾਨੂੰ ਦੱਸਿਆ ਸੀ ਸਾਢੇ ਛੇ ਇੰਚ ਤਿਆਰ, ਆਪਾਂ ਸੱਤ ਇੰਚ ਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਹਲਕੇ ਹਲਕੇ ਹੱਥਾਂ ਨਾਲ ਅਸੀਂ ਸ਼ੇਪ ਲਾ ਦੇਣੀ ਹੈ ਗੋਲਾਈ 'ਚ। ਆ ਲਓ ਜੀ। ਹੁਣ ਅਸੀਂ ਤੁਹਾਨੂੰ ਦੱਸਾਂਗੇ ਬਾਜੂ ਦੀ ਕਟਿੰਗ। ਹਾਂਜੀ, ਅਸੀਂ ਆਹ ਬਾਜੂ ਲਈ ਕੱਪੜਾ ਲੈ ਲਿਆ ਜੀ। ਠੀਕ ਹੈ ਜੀ। ਇਸ ਨੂੰ ਪਹਿਲਾਂ ਅਸੀਂ ਡਬਲ ਫੋਲਡ ਕਰਾਂਗੇ। ਹਾਂਜੀ, ਠੀਕ ਹੈ ਜੀ। ਹੁਣ ਇਸ ਹਿਸਾਬ ਨਾਲ ਅਸੀਂ ਚੱਕ ਕੇ ਇਸ ਹਿਸਾਬ ਨਾਲ ਅਸੀਂ ਫੋਲਡ ਕਰ ਲਾਂਗੇ। ਠੀਕ ਹੈ ਜੀ। ਆਪਣੇ ਕੋਲ ਬਾਜੂ ਦੀ ਲੰਬਾਈ ਹੈਗੀ ਸਾਢੇ ਚੌਦਾਂ ਇੰਚ। ਆ ਅਸੀਂ ਫੋਲਡਿੰਗ ਰੱਖ ਲਈ ਰੱਖ ਲੈਣਾ, ਕਿਉਂਕਿ ਇਹ ਪਲੇਨ ਹਿੱਸਾ ਹੈ, ਇੱਥੋਂ ਆਪਣੀ ਕਢਾਈ ਸ਼ੁਰੂ ਹੋਣੀ ਜੀ। ਠੀਕ ਹੈ ਜੀ। ਬਾਕੀ ਅਸੀਂ ਐਕਸਟਰਾ ਕੱਟ ਦਾਂਗੇ। ਆ ਲਓ ਜੀ, ਸਾਢੇ ਚੌਦਾਂ ਇੰਚ।
ਸਟ੍ਰੇਟ ਲਾਈਨ ਡਰਾ ਕਰ ਲਾਂਗੇ ਅਸੀਂ। ਹਾਂਜੀ, ਆਪਾਂ ਸਾਢੇ ਨੌ ਤੱਕ। ਠੀਕ ਹੈ ਜੀ। ਐਕਸਟਰਾ ਕੱਪੜਾ ਅਸੀਂ ਕਟਿੰਗ ਕਰਦੇ ਹਾਂ, ਐਕਸਟਰਾ ਕੱਪੜਾ ਅਸੀਂ ਕਟਿੰਗ ਕਰਦੇ ਹਾਂ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਇੱਥੋਂ ਆਪਾਂ ਸਾਢੇ ਤਿੰਨ ਦਾ ਨਿਸ਼ਾਨ ਲਗਾ ਲਿਆ। ਠੀਕ ਹੈ ਜੀ। ਬਸ ਇਸ ਹਿਸਾਬ ਨਾਲ ਅਸੀਂ ਨਿਸ਼ਾਨ ਲਗਾ ਦਾਂਗੇ। ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਹਾਂਜੀ, ਇੱਥੋਂ ਵੀ ਅਸੀਂ ਥੋੜ੍ਹਾ ਜਿਹਾ ਐਕਸਟਰਾ ਕੱਪੜਾ ਕੱਟ ਲਾਂਗੇ। ਹਾਂਜੀ।